ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੇੜੇ ਬੱਸ ਅੱਡਾ, ਅਮਨ ਕਲਾਥ ਹਾਊਸ। ਸੋ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਮੈਚਿੰਗ ਸੂਟ 550 ਰੁਪਏ ਦਾ, ਠੀਕ ਹੈ ਜੀ। 50 ਕੁ ਰੁਪਏ ਦੀ ਡਿਲੀਵਰੀ ਦੇ ਲੱਗਣਗੇ, 600 'ਚ ਸੂਟ ਪੈ ਜਾਊਗਾ। ਪਰ ਅਸੀਂ ਸੇਮ ਸੂਟ ਅੱਜ ਰਿਟੇਲ ਦੀ ਦੁਕਾਨ ਤੇ ਪੁੱਛ ਕੇ ਆਏ ਆ, ਵੈਸੇ ਹੀ ਪੁੱਛ ਲਏ ਅਸੀਂ। ਰੱਬ ਨੂੰ ਜਾਣ ਕੇ ਸੱਚ ਬੋਲ ਰਹੀ ਹਾਂ, 650 ਰੁਪਈਆ ਰੇਟ ਸੀ ਚੰਗੀਆਂ ਦੁਕਾਨਾਂ ਤੇ ਇਹਨਾਂ ਦੇ, ਜਿਹੜਾ ਅਸੀਂ 550 ਰੁਪਏ 'ਚ ਦੇ ਰਹੇ ਹਾਂ ਤੁਹਾਨੂੰ। ਆਹ ਲਓ ਜੀ, ਪਹਿਲਾ ਆਪਣਾ ਮੈਚਿੰਗ ਸੂਟ ਆ ਗਿਆ ਜੀ, ਆ ਗਈ।
ਸਿੰਗਲ ਸੂਟ ਹੈ ਕਿ ਡਬਲ ਇਹ?
ਇਹ ਦੋ ਦੋ ਸੂਟ ਆਏ ਆ। ਆਹ ਦੇਖੋ ਜੀ, 3.75 ਵਾਂਗੂ ਕੱਟ ਹੈ ਜੀ ਇਹਨਾਂ ਦੀ। ਜਿਵੇਂ 2 ਮੀਟਰ ਦੀ ਸਲਵਾਰ ਆ ਵੱਡੇ ਪਣੇ 'ਚ, 60 62 ਪਣੇ ਦਾ, 60 62 ਦਾ ਹੁੰਦਾ ਪੰਨਾ, ਤੇ 1.75 ਵਾਂਗੂ ਇਹ ਸ਼ਰਟ ਹੈ। ਪੂਰਾ ਵਧੀਆ ਖੁੱਲੇ ਭਾਰੇ ਬੰਦੇ ਦਾ ਸੂਟ ਬਣੂਗਾ, ਐਸੀ ਗੱਲ ਨਹੀਂ। ਆ ਦੇਖੋ ਜੀ, ਦੀਪੂ ਸਮਾਰ ਕੇ ਬਣਾਈ ਵੀਡੀਓ, ਉਹਦੇ ਕਲਰ ਨਹੀਂ ਵਧੀਆ ਆਏ ਜਿਹੜੇ ਤੂੰ ਸਟੈਂਡ ਦੇ 'ਚ ਬਣਾਏ ਸੀ।
ਸਹੀ ਤਾਂ ਆਏ ਆ।
ਆ ਦੇਖੋ ਜੀ, ਆਹ ਪਿੰਕ ਸਲਵਾਰ ਹੈ, ਪਿੰਕ ਦੇ ਨਾਲ ਬਲੈਕ ਕਮੀਜ਼ ਹੈ। ਤੁਹਾਨੂੰ ਉਮੀਦ ਹੈ ਦਿਖ ਰਿਹਾ ਹੋਣਾ, ਵਧੀਆ ਦਿਖ ਰਿਹਾ ਦੀਪੂ। ਇਹਦੇ ਵਿੱਚ ਹੈ ਜੀ ਦੋ ਦੋ ਸੂਟ ਮੰਗਵਾਏ ਆ ਮੈਂ। ਅਸੀਂ ਜਿੱਡੀ ਕੁ ਸਾਡੀ ਕੰਪੈਸਿਟੀ ਹੁੰਦੀ ਉਹਦੇ ਹਿਸਾਬ ਨਾਲ ਕੱਪੜਾ ਮੰਗਾਉਂਦੇ ਆ, ਵੀ ਜਿੰਨਾ ਕੁ ਸਾਨੂੰ ਲੱਗਦਾ ਵੀ ਇੰਨੇ ਕੁ ਦਾ, ਕਿਉਂਕਿ ਥੋੜੇ ਥੋੜੇ ਨਾਲ ਹੀ ਲੱਖ ਰੁਪਏ ਵਾਂਗੂ ਕੱਪੜਾ ਪੱਕ ਜਾਂਦਾ ਜੀ। ਆਹ ਦੇਖੋ ਬਲੈਕ, ਇਸ ਟਾਈਮ ਆਪਣੇ ਕੋਲੇ ਦੋ ਆ ਜੀ। ਅਸੀਂ ਵੈਰਾਈਟੀ ਰੋਜ਼ ਪਾਉਣੇ ਆ ਬਦਲਵੀਂ, ਪਰ ਥੋੜੀ ਲਿਆਉਣੇ ਆ, ਉਹ ਘੰਟੇ ਡੇਢ ਘੰਟੇ 'ਚ ਵਿਕ ਜਾਂਦੀ ਹੈ ਜੀ। ਤੇ ਸਾਰੇ ਸੂਟ ਦੋ ਦੋ ਹੋਣਗੇ, ਸਿੰਗਲ ਇਹਨਾਂ 'ਚ ਕੋਈ ਵੀ ਨਹੀਂ ਹੈਗਾ ਵਾ। ਆ ਗਈ ਬਾਟਮ ਜੀ, ਖੋਲ ਕੇ ਦਿਖਾ ਦਿੰਦੀ ਹਾਂ ਥੋੜਾ ਜਿਹਾ। ਆ ਗਿਆ ਜੀ ਕਮੀਜ਼। ਇਹ ਜਿਹੜਾ ਕੱਪੜਾ ਨਾ ਜੀ, ਇਹ ਇੱਕ ਬਦਲਵਾਂ ਆਇਆ ਇਹਨਾਂ ਚੋਂ। ਇਹਦੇ ਵਿੱਚ ਹਲਕੀ ਜਿਹੀ ਡੱਬੀ ਬਣੀ ਹੋਈ ਹੈ ਐ, ਬਹੁਤ ਸੋਹਣਾ ਕੱਪੜਾ, ਪਰ ਇਹਦੇ ਵਿੱਚ ਪਿੰਡਾ ਪੁੰਡਾ ਨਹੀਂ ਦਿੰਦਾ ਜੀ, ਮੈਂ ਲਾ ਕੇ ਦੇਖਿਆ ਸੀਗਾ, ਪਰ ਬਣੀ ਇਹ 'ਚ ਡੱਬੀ ਹੋਈ ਹੈ। ਆਹ ਦੇਖੋ ਜੀ, ਆਹ ਗਈ ਸ਼ਰਟ। ਇਹ ਮਿਲਣਗੇ ਮੈਚਿੰਗ ਹੀ ਜੀ ਸਾਰੇ।
ਸਿੰਗਲ ਨਹੀਂ ਮਿਲਦਾ ਕਿ ਤੁਸੀਂ ਕਹੋ ਆਲ ਓਵਰ ਚਾਹੀਦਾ।
ਜੇ ਕਹੋ ਤੁਸੀਂ ਵੀ ਸਲਵਾਰ ਤੋਂ ਅੱਡ ਕਰਕੇ ਜਦੋਂ ਨਹੀਂ ਮਿਲੂਗਾ ਜੀ, ਇਹ ਆਲ ਓਵਰ ਮਿਲੂਗਾ 550 ਦਾ ਜੀ। ਆਹ ਦੇਖੋ ਜੀ, ਆਹ ਇਹਦੇ ਨਾਲ ਹੂੰ ਹਾਂ, ਇਹ ਵੱਡੇ ਪਣੇ 'ਚ ਹੀ ਆ ਰਹੀ ਹੈ ਜਿਹੜੀ ਬੰਬੇ ਕਾਟਨ ਹੈ, ਇਹ ਵਧੀਆ ਕਾਟਨ ਦਾ।
ਵੱਡੇ ਬਣ ਜਾਣੇ ਜੀ।
ਫਿਰ ਇਹ ਜਿਹੜੀ ਆਪਾਂ ਕਟਾ ਕੇ ਲੈ ਕੇ ਆਉਣੇ ਨਾ, ਇਹ ਤਾਂ ਫਿਰ ਐਂ
ਤੇ ਜਿੰਨੇ ਕਸਟਮਰ ਨੂੰ ਰਿਸੀਵ ਹੋਈ ਸਾਰਿਆਂ ਦਾ ਰਿਸਪੌਂਸ ਬਹੁਤ ਵਧੀਆ ਰਿਹਾ।
ਹਾਂਜੀ, ਇਹਦੇ ਨਾਲ ਦੇ ਵੀ ਦੋ ਸੂਟ ਹੈ। ਜਿਹੜੇ ਸੂਟ ਤੁਹਾਨੂੰ ਦਿਖਾ ਰਹੀ ਹਾਂ ਜੀ, ਮੈਂ ਦੋ ਦੋ ਕੱਟ ਮੰਗਵਾਈ ਸੀ ਉਹਨਾਂ ਤੋਂ। ਇਹ ਕੱਟੇ ਕਟਾਏ ਸੂਟ ਆਉਂਦੇ ਆ ਜੀ ਮੇਰੇ ਕੋਲ।
ਆਹ ਹੋ ਗਿਆ ਮਹਿਰੂਨ।
ਨਾ, ਵਾਈਨ ਜਿਹਾ ਕਲਰ ਹੈ। ਆਹ ਦੇਖੋ ਜੀ,
ਆਹ ਕਿੰਨਾ ਘੈਂਟ ਡਿਜ਼ਾਈਨ ਹੈ ਨਾ, ਐਂ ਲੱਗਦਾ ਨਾ ਜਿਵੇਂ ਮੁੱਛਾਂ ਹੁੰਦੀਆਂ, ਨੱਕ ਤੇ ਮੁੱਛਾਂ ਹੁੰਦੀਆਂ।
ਹਾਂ, ਆਹ ਇਹਦੀ ਬਾਟਮ ਹੈ ਜੀ।
ਉਹਦਾ ਸ਼ਾਇਦ ਮੁੱਛਾਂ ਵਾਂਗੂ ਲੱਗਦਾ।
ਇਹ ਵੀ ਦੋ ਨੇ ਜੀ।
ਆ ਗਿਆ ਜੀ ਪਿੰਕ ਨਾਲ ਕੰਬੀਨੇਸ਼ਨ। ਇਹ ਹੈਗਾ ਜੀ ਬਰੀਕ ਪ੍ਰਿੰਟ 'ਚ, ਨਾਲ ਪਿੰਕ ਸਲਵਾਰ ਹੈ ਜੀ। ਇਹ ਸਾਰੇ ਮੈਚਿੰਗ ਹੋਏ ਹਵਾਏ ਆਏ ਆ ਵੀਰੇ, ਅਸੀਂ ਨਹੀਂ ਕੀਤੇ, ਕੱਟੇ ਕਟਾਏ ਮੈਚਿੰਗ ਹੋਏ ਹਵਾਏ। ਆਹ ਦੇਖੋ, ਇਹਦੇ ਨਾਲ ਪਿੰਕ ਹੈ। ਇਹ ਵੀ ਦੋ ਨੇ। ਇਹਨਾਂ ਦੇ ਡਿਜ਼ਾਈਨ, ਕਲਰ ਡਿਜ਼ਾਈਨ ਬਹੁਤ ਕਿਊਟ ਨੇ ਜੀ। ਆਹ ਦੇਖੋ, ਇਹ ਪਿੱਛੋਂ ਕੰਪਨੀ ਬੰਨਿਓਂ ਹੀ ਮਿਲੇ ਮਿਲਾਏ ਆਏ ਆ। ਆਹ ਦੇਖੋ ਜੀ, ਇਹਦੇ ਨਾਲ ਆਹ ਸਲਵਾਰ ਹੈ। ਆਹ ਦੇਖੋ ਜੀ, ਦਿਖ ਰਿਹਾ ਜੀ? ਇਹ ਵੀ ਦੋ ਸੂਟ ਹੈ ਜੀ। ਆ ਦੇਖੋ, ਸਾਰਿਆਂ ਦੀ ਕੱਟ ਦੋ ਦੋ ਆਊਗੀ ਜੀ, ਅਸੀਂ ਦੋ ਦੋ ਹੀ ਆਰਡਰ ਕੀਤੇ ਸੀ। ਕਲਰ ਸਾਰੇ ਛਾਂਟਵੇਂ ਆ, ਬਹੁਤ ਸੋਹਣੇ ਕਲਰ ਹੈ, ਕੋਈ ਵੀ ਬੰਦਾ ਇਹਨਾਂ ਨੂੰ ਨਿੰਦ ਨਹੀਂ ਸਕਦਾ। ਆਹ ਦੇਖੋ ਜੀ, ਇਹਦੇ ਨਾਲ ਆਹ ਸਲਵਾਰ ਹੈ। ਬਹੁਤ ਸੋਹਣੀ ਚੀਜ਼ ਹੈ ਜੀ, ਬਿਲਕੁਲ ਨਵੀਂ ਲੁੱਕ ਹੈ। ਪੁੱਠਾ ਦਿਖਾਈ ਜਾਂਦੀ ਮੈਂ, ਫੁੱਲ ਥੱਲੇ ਨੂੰ ਜਾਈ ਜਾਂਦੇ ਆ। ਤੈਨੂੰ ਜ਼ੁਕਾਮ ਲੱਗ ਗਿਆ? ਠੰਡੇ ਪਾਣੀ ਦਾ ਥੋੜ੍ਹਾ ਜਿਹਾ ਘੱਟ ਹੋ ਰਿਹਾ ਕਰ, ਬਾਹਲਾ ਲਾਲਚ ਕਰਨ ਲੱਗ ਗਿਆ।
ਕਰਨਾ ਕਿ ਜਦੋਂ ਬਾਹਰੋਂ ਆਉਣਾ ਭਾਣਾ ਸਰੀਰ ਐਂ ਤਪੀ ਜਾਂਦਾ ਹੁੰਦਾ, ਜਿਵੇਂ ਉਹ ਤਪਦਾ ਤੰਦੂਰ ਤਪਦਾ ਹੁੰਦਾ।
ਆਹ ਦੇਖੋ ਜੀ, ਇਹ ਵੀ ਦੋ ਨੇ ਜੀ। ਆਹ ਸੂਟ ਸਿੰਗਲ ਹੈ, ਇੱਕ ਹੋਰ ਸੂਟ ਸਿੰਗਲ ਹੈ। ਆਹ ਦੇਖੋ ਜੀ, ਪੂਰੀ ਵਧੀਆ ਕਾਟਨ ਚ ਹੈ ਜੀ, ਬੰਬੇ ਕਾਟਨ ਚ, 550, ਵਿੱਚ ਸ਼ਿਪਿੰਗ ਲਾ ਕੇ 600 ਦਾ ਪਊਗਾ।
ਘਰ ਬੈਠੇ 600 ਚ ਮਿਲੂਗਾ, ਉਹ ਵੀ ਬਾਜ਼ਾਰ 'ਚ 650 ਦਾ, ਨਾਲੇ ਆਪਦਾ ਆਪਦਾ 150 ਦਾ ਤੇਲ ਫੂਕੋਗੇ, ਉਹੀ ਚੀਜ਼ ਤੁਹਾਨੂੰ 700-800 ਚ ਪੈ ਜੂ।
ਗਰਮੀ ਪਤਾ ਕਿੰਨੀ ਹੈ, ਸਿਰ ਮੱਚ ਜਾਂਦਾ। ਆਹ ਦੇਖੋ ਜੀ, ਬਲੈਕ ਨਾਲ ਕੰਬੀਨੇਸ਼ਨ। ਸਾਡੇ ਕੋਲ ਸਟਾਕ ਹੀ ਲਿਮਟ 'ਚ ਹੁੰਦਾ ਜੀ। ਤੇ ਆਹ ਗੰਗਾ ਦੇ ਸੂਟ ਆ ਗਏ ਵੀਰੇ, ਜਿਹੜੇ ਆਪਾਂ 440 ਦਾ ਵੇਚ ਰਹੇ ਹਾਂ। ਇਹ ਗੰਗਾ ਦੇ ਆ, ਬਸ ਇਹਦੀਆਂ ਚੁੰਨੀਆਂ ਮਿਸ ਕਰਕੇ ਹਨਾ ਵੀ ਇਹ ਸਾਨੂੰ ਘੱਟ ਰੇਟਾਂ 'ਚ ਪਏ ਆ। ਆਹ ਦੇਖੋ ਜੀ, ਇਹ ਬਹੁਤੀਆਂ ਨੇ ਮੰਗਾਏ ਆ, ਬਹੁਤ ਪਸੰਦ ਕੀਤੀ ਆ। ਇਹਦੀ ਬਾਟਮ ਹੈ, ਆਹ ਸੂਟ ਹੈ ਜੀ। ਠੀਕ ਹੈ ਜੀ। ਤੇ ਗੰਗਾ ਦੇ ਇਹ ਹੈਗੇ 440 ਵਾਲੇ ਆ ਜੀ। ਲਿਆਂਦੇ ਤਾਂ ਇਹ ਮੈਨੂੰ ਲੱਗਦਾ 10-15 ਸੀ, ਇਹ ਹੈਗੇ ਹੁਣ ਵੀ 4-5। ਹਾਂਜੀ, ਹੈਗੇ 4-5 ਆ। ਦੇਖੋ, ਇਹ ਬਹੁਤ ਸੋਹਣੇ ਵਿਕ ਰਹੇ ਆ। ਤੇ ਆ ਹਰੇ ਦੋ ਸੀ, ਕੋਈ ਹਰਾ ਇੱਕ ਲੈ ਗਿਆ। ਇਹ ਗੰਗਾ ਬ੍ਰਾਂਡ ਦੇ ਵੀਰੇ, ਤੇ ਤੁਹਾਨੂੰ ਮਿਲੂਗਾ ਸਿਰਫ 100 ਆਹ 440 ਚ। ਆਹ ਇਹਦੀ ਬਾਟਮ ਹੈ ਜੀ, ਆਹ ਇਹਦਾ ਕਮੀਜ਼ ਹੈ।
ਕੋਈ ਵੀ ਸੂਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਸਾਡੇ ਕੋਲ ਇੰਨਾ ਕੁ ਮਾਲ ਆ ਵੀ ਤੁਹਾਨੂੰ ਅਸੀਂ ਦਿਖਾਤੇ ਹੋਣਗੇ, ਮੈਨੂੰ ਲੱਗਦਾ 18 ਤੋਂ 20 ਸੂਟ। ਇਹ ਸ਼ਾਮ ਤੱਕ ਵਿਕ ਜਾਣਗੇ ਜੀ ਆਪਣੇ। ਬਸ ਇੱਕ ਥੋੜ੍ਹਾ ਜਿਹਾ ਕੰਮ ਕਰਦੇ ਹਾਂ ਜੀ, ਥੋੜ੍ਹੀ ਜਿਹੀ ਰੋਜ਼ ਵੀਡੀਓ ਲੈ ਕੇ ਆਉਂਦੇ ਹਾਂ, ਬਸ ਨਾਲ ਦੀ ਨਾਲ ਵੇਚ ਦਿੰਦੇ ਹਾਂ। ਨਾ ਤਾਂ ਬਾਹਲਾ ਕੱਪੜਾ ਸਾਂਭਦਾ ਜੀ, ਨਾ ਹੀ ਖਰਾਬ ਕਰਨ 'ਚ ਫਾਇਦਾ। ਅਸੀਂ ਰੋਜ਼ ਦਾ ਰੋਜ਼ ਲਿਆ ਕੇ ਬਸ ਜਿੰਨਾ ਕੁ ਲਿਆਉਣਾ ਓਨਾ ਵੇਚੀ ਜਾਂਦੇ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।